ਜ਼ਾਹਰ ਕਰਕੇ, ਪ੍ਰਗਟ ਕਰਕੇ ਦੱਸਣਾ ਨਹੀਂ ਪੈਂਦਾ ਕਿ ਆਹ ਜੀ ਮੈਂ ਸੱਚ ਬੋਲਦਾ। ਜਿਹੜਾ ਮਨੁੱਖ ਕਹਿੰਦਾ ਨਾ ਮੈਂ ਸੱਚ ਕਹਿੰਦਾ, ਮੈਂ ਸੱਚ ਕਹਿੰਦਾ, ਇਹਦਾ ਮਤਲਬ ਬੰਦਾ ਹੀ ਝੂਠਾ ਹੋਏਗਾ। ਸੱਚ ਬੋਲਣ ਵਾਲੇ ਨੂੰ ਬਾਰ-ਬਾਰ ਇਹ ਦੁਹਰਾਉਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਸੱਚ ਕਹਿੰਦਾ, ਮੈਂ ਸੱਚ ਕਹਿੰਦਾ। ਔਰ ਚੁਗਲੀ ਕਰਕੇ ਕਿਸੇ ਦਾ ਕਾਜ ਕਦੇ ਵੀ ਵਿਗਾੜੇ ਨਾ, ਔਰ ਕਦੇ ਗੁਰੂ ਦੀ ਕਸਮ ਨਾ ਖਾਵੇ, ਧਰੇ ਨਾ ਗੁਰੂ ਦੀ ਸਹੁੰ। ਪਰ ਮਨੁੱਖ ਜਦੋਂ ਟੇਢੀਆਂ ਚਾਲਾਂ ਚੱਲਦੇ ਨੇ, ਬੈਠਤ ਉਠਤ ਕੁਟਲਤਾ ਚਾਲੇ, ਆਪ ਗਏ ਔਰਾਂ ਨੂੰ ਘਾਲੇ। ਆਪ ਤੇ ਕਿਤੇ ਖੂਹ ਖਾਤੇ 'ਚ ਡਿੱਗ ਹੀ ਜਾਂਦੇ ਨੇ ਤੇ ਨਾਲ ਦੇ ਸਾਥੀ ਨੂੰ ਵੀ ਲੈ ਡਿੱਗਦੇ ਨੇ। ਇਸ ਕਰਕੇ ਜਿਹੜੇ ਟੇਢੀਆਂ ਚਾਲਾਂ ਚੱਲਦੇ ਨੇ, ਉਹਨਾਂ ਤੋਂ ਸਦਾ ਸਾਵਧਾਨ ਤੇ ਸੁਚੇਤ ਰਹਿਣਾ। ਇੱਥੇ ਗੱਲ ਮੈਨੂੰ ਚੇਤੇ ਆਈ ਕਿ ਇੱਕ ਸਾਧੂ ਦੇ ਕੋਲ ਬਹੁਤ ਕੀਮਤੀ ਘੋੜਾ ਸੀ ਤੇ ਤਕਰੀਬਨ ਉਹਦੀ 50 ਲੱਖ ਤੋਂ ਉੱਪਰ ਕੀਮਤ ਸੀ। ਤੇ ਡਾਕੂਆਂ ਦੇ ਸਰਦਾਰ ਨੂੰ ਪਤਾ ਲੱਗ ਗਿਆ ਕਿ ਇੱਕ ਫਕੀਰ ਦੇ ਕੋਲ ਬੜੀ ਉੱਤਮ ਕਿਸਮ ਦਾ ਘੋੜਾ ਹੈ, ਸਮਝਣ ਦੇ ਲਈ ਤੇ ਉਹਨੇ ਇੱਕ ਬੰਦਾ ਭੇਜਿਆ। ਤੇ ਉਹ ਬੰਦੇ ਨੇ ਆਖਿਆ ਵੀ ਆਪਣੇ ਘੋੜੇ ਦੇ 50 ਲੱਖ ਲੈ ਲੈ, 40 ਲੈ ਲੈ, 70 ਲੈ ਲੈ, 80 ਲੈ ਲੈ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ, ਮੈਂ ਆਪਣੇ ਪੁੱਤਰਾਂ ਵਾਂਗ ਇਹਨੂੰ ਪਾਲਿਆ। ਚਲੋ ਗੱਲ ਮੁੱਕ ਗਈ। ਸਾਧੂ ਨੇ ਆਪਣੇ ਘੋੜੇ ਨੂੰ ਨਹੀਂ ਵੇਚਿਆ। ਤੇ ਕੁਝ ਦਿਨਾਂ ਬਾਅਦ ਉਹੀ ਸਾਧੂ ਜਦੋਂ ਘੋੜੇ ਦੇ ਉੱਤੇ ਅਸਵਾਰ ਹੋ ਕੇ ਜਾ ਰਿਹਾ ਸੀ, ਰਸਤੇ ਤੇ ਦੇਖਿਆ ਇੱਕ ਇਨਸਾਨ ਜਿਹੜਾ ਉਹ ਇੱਕ ਸੋਟੀ ਦੇ ਆਸਰੇ ਜਾ ਰਿਹਾ ਹੈ ਔਰ ਲੰਗੜਾਂਦਾ ਹੋਏ ਜਾ ਰਿਹਾ ਹੈ। ਜਦੋਂ ਘੋੜੇ ਤੇ ਸਾਧੂ ਨੇ ਵੇਖਿਆ ਕਿ ਕੋਈ ਗਰੀਬ ਬਿਮਾਰ ਬੰਦਾ ਲੰਗੜਾ ਕੇ ਤੁਰ ਰਿਹਾ ਹੈ, ਉਹਨੇ ਘੋੜਾ ਰੋਕ ਲਿਆ। ਕਹਿਣ ਲੱਗਾ, ਗੁਰੂ ਦਿਆ ਬੰਦਿਆ, ਤੈਨੂੰ ਕੀ ਹੋਇਆ? ਤੂੰ ਬਿਮਾਰ ਲੱਗ ਰਿਹਾ ਤੇ ਮੈਂ ਤੇਰੀ ਕੋਈ ਮਦਦ ਕਰ ਦਿਆਂ। ਉਹ ਕਹਿਣ ਲੱਗਾ, ਜੀ ਮਦਦ ਕੀ, ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ, ਇੱਕ ਮੈਂ ਬਿਮਾਰ ਹਾਂ, ਮੈਂ ਸ਼ਹਿਰ ਤੱਕ ਦਵਾਈ ਲੈਣ ਜਾਣਾ ਤੇ ਮੇਰੀ ਮਦਦ ਕਰ ਦੇ, ਮੈਨੂੰ ਆਪਣੇ ਘੋੜੇ ਤੇ ਬਹਾ ਲੈ। ਉਸ ਸਾਧੂ ਨੇ ਤਰਸ ਕਰਕੇ ਪਹਿਲਾਂ ਉਹਨੂੰ ਘੋੜੇ ਤੇ ਬਿਠਾਇਆ ਤੇ ਜਦੋਂ ਆਪ ਬਹਿਣ ਲੱਗਾ, ਉਹਨੇ ਮਾਰੀ ਅੱਡੀ ਤੇ ਘੋੜੇ ਨੂੰ ਭਜਾ ਕੇ ਲੈ ਗਿਆ। ਕੁਝ ਦੂਰੀ ਤੇ ਜਾ ਕੇ ਖਲੋ ਕੇ ਕਹਿੰਦਾ ਕਿ ਸਾਧੂ ਮਹਾਤਮਾ, ਮੈਂ ਤੇਰੇ ਕੋਲ ਬੰਦਾ ਭੇਜਿਆ ਸੀ, 90 ਲੱਖ ਤੱਕ ਮੁੱਲ ਲਾ ਦਿੱਤਾ ਸੀ, ਤੂੰ ਘੋੜਾ ਨਹੀਂ ਦਿੱਤਾ। ਆ ਵੇਖ, ਮੈਂ ਬਗੈਰ 1 ਰੁਪਈਏ ਦੇ।